ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ?
ਇੱਕ ਲਾਲ ਚੀਨਾ ਜਿਹਾ ਬਹਿ ਗਿਆ,
ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਮਿੱਤਰੋ, ਹਾਂਜੀ ਪਾਪੇ ਕੋਲੇ ਆਏ ਵੇ ਆ।
ਲਾਲ ਚੀਨਾ ਆ ਗਿਆ।
ਕਿਹੜਾ ਲਾਲ ਚੀਨਾ?
ਦੋ ਉੱਡੇ ਸੀ, ਇੱਕ ਤਾਂ ਆ ਫਿਰਦਾ ਹਨਾ,
ਆਹੋ, ਇੱਕ ਤਾਂ ਫਿਰਦਾ,
ਇੱਕ ਕਿੱਧਰ ਨੂੰ ਗਿਆ ਕਿ ਬਹਿ ਗਿਆ ਇੱਕ।
ਇੱਕ ਬਹਿ ਤਾਂ ਗਿਆ, ਆਹਦੇ ਬੈਠਾ ਤਾਂ
ਬਸ ਠੀਕ ਆ।
ਇੱਕ ਬੰਨਿਆ ਵਾ, ਇੱਕ ਊਂ ਬੈਠਾ ਵਾ, ਇੱਕ ਉਹ ਪਰੇ ਬੈਠਾ ਕੰਧ ਤੇ ਬਹਿ ਗਿਆ, ਇੱਕ ਰੱਤੀ ਡੱਬੀ, ਇਹ ਰੱਤੀ ਡੱਬੀ ਨੂੰ ਤਾਂ ਭੇਜ, ਇਹ ਮਾਰ ਦੇ।
ਆਹੋ ਬਸ
ਚੱਲ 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 ਹੈ ਫਿਰ।
ਹਟ ਗਿਆ ਪਾਸੇ।
ਆਹ ਬੋਰਡ ਤੇ ਉੱਠ ਜਾਂਦਾ ਉਧਰ ਨੂੰ, ਉਹ ਫਿਰਦਾ ਹੋਵੇ, ਉਹ ਵੇਰਿਆ।
ਕਿਉਂ ਵੀ ਜੇ ਉਹ ਆ ਗਈ ਤੇ ਇਹ ਵੀ ਆ ਜਾਊਗਾ ਹਨਾ।
ਹੂੰ ਹੂੰ ਹਾਂ, ਆਪ ਹੀ ਆ ਗਈ ਇਹ ਹੈ।
ਇਹਦਾ ਤਾਂ ਪਤਾ ਹੀ ਨਹੀਂ ਲੱਗਾ ਕਦੋਂ ਬਹਿ ਗਈ। ਦੋ ਨਹੀਂ ਦੱਸੇਗੇ,
ਉਹ ਵੀ ਆ ਜਾਣਗੇ। ਇੱਕ ਆ ਜਾਂਦਾ ਲਾਲ ਚੀਨਾ ਜਿਹਾ, ਇੱਕ ਆ ਗਿਆ ਕਾਲ ਕੰਤਰਾ। ਚੱਲ ਚੱਲ ਚੱਲ, ਉੱਡ ਜਾ ਉੱਡ ਜਾ ਉੱਡ ਜਾ।
ਇਹ ਨਹੀਂ ਉੱਡਦੀ ਭੈਣ।
ਆ ਹੁਣੇ ਉੱਡ ਕੇ ਤਾਂ ਆਈ ਆ, ਪਰ ਇੰਨਾ ਕੀ ਗੇੜਾ ਦਿੰਦੀ ਆ ਇਹ।
ਉਹ ਇੱਥੇ ਕਿਤੇ ਕਿਤੇ ਉੱਥੇ ਬਹਿ ਜਾਂਦੀ, ਕਿਤੇ ਉੱਥੇ ਬਹਿ ਜਾਂਦੀ।
ਹਾਂ, ਪੰਜ ਕਿੰਨੇ ਗਏ ਅੱਜ? ਪੰਜ ਕਿ ਛੇ?
ਅੱਜ ਅੱਜ ਦੋ ਨਹੀਂ ਦਿਸੇਗੇ।
ਹਾਂ, ਆ ਤਾਂ ਸ਼ਾਖੀ ਇੱਕ ਆ ਗਈ ਆ, ਇੱਕ ਹੈਲੀਕਾਪਟਰ
ਇਹ ਹੈਲੀਕਾਪਟਰ ਤੇ ਲਾਲ ਚੀਨਾ।
ਦੋ ਹੈ, ਤੇ ਤੀਜਾ ਜਿਹੜਾ ਉੱਡਿਆ ਫਿਰਦਾ
ਹਾਂ, ਤੀਜਾ ਉੱਡਿਆ ਫਿਰ
ਉਹ ਉਧਰ ਉੱਠ ਜਾਂਦਾ, ਉਧਰ ਉੱਡਣ ਭੱਜ ਜਾਂਦਾ। ਲੈ ਇਹ
ਸਾਲਾ ਪੁੱਠੇ ਪਾਸੇ ਨੂੰ
ਖੜ ਜੀ ਖੜ ਜੀ ਖੜ ਜੀ, ਹੋ ਜਾਂਦਾ ਯਾਰ,
ਆ ਜਾਵੇ ਤਾਂ ਭਾਈ ਤੇ ਨਹੀਂ ਲਾ।
ਤੂੰ ਖੜ ਜਾ, ਦਿਖਾਉਣਾ ਮੈਂ।
ਦੋਨੇ ਭਰਾਵਾਂ ਭੈਣ ਭਰਾਵਾਂ ਦੇ ਲਾ ਕੇ ਕੱਲਾ ਛੱਡਿਆ ਸੀ ਨਾ ਅੱਜ,
ਆ ਵੀ ਹੁੰਦਾ ਟੈਕਦਾ ਇਹ ਆਵੇ ਟੈਂਕੀ ਦੇ, ਉਹ ਉਹ ਵੇਰਿਆ, ਉਹ ਵੇਰਿਆ, ਆ ਵੇਰਿਆ ਆਉਂਦਾ ਨਾ ਪਾਪਾ, ਡਿੱਗਦਾ ਹੀ ਆਉਂਦਾ ਬੋਰਡ ਤੇ। ਚੰਗਾ
ਜਾਂ ਤਾਂ ਕਸਰੀ ਹਿਲਾ ਦੀ।
ਹਾਂ ਹੀ ਕਰਾਂਗੇ। ਹੋ ਗਿਆ ਉਧਰ ਨੂੰ, ਲੈ ਥੱਪੇ ਮਾਰੀ ਜਾਂਦਾ ਪਾਗਲ।
ਮੈਂ ਕਿਹਾ ਟੀਕਾ ਹੀ ਦੇ ਦਈਏ ਮਾੜਾ ਮਾੜਾ ਇਹਨਾਂ ਨੂੰ,
ਹੋਰ ਹੋਰ
ਜਿਹੜੇ ਡਾਊਨ ਬਰਾਤਾਂ
ਆ ਗਿਆ ਆ ਗਿਆ ਆ ਗਿਆ।
ਖਾਸ ਰੰਗ।
ਕਬੂਤਰਾਂ ਨੂੰ ਬੁੜਕਦੇ ਦੇਖੇ ਬਾਲੀ ਛੇਤੀ ਆਉਂਦੇ ਆ। ਆ ਗਿਆ ਨਾ, ਪਰ ਇਹ ਲੰਘ ਗਿਆ। ਆ ਗਿਆ ਆ ਗਿਆ।
ਲੈ ਜਾਲ ਲਾ ਦੇਗੇ ਪਾਪਾ, ਇੱਕ ਢਾਂਗੀ ਤੇ ਨਾ ਜਾਲ ਲਾ ਕੇ ਲਾ ਲਾ ਦੇਗੇ ਪੋਲ ਚੈੱਕ 'ਚ, ਇੱਧਰਲੀ ਚਲਾ ਦਿੰਨੇ ਆ ਖੁੱਡੇ ਵਾਲੀ ਤੇ ਨਵੀਂ ਤੇ।
ਹੂੰ। ਤੇ ਫਿਰ ਇਹਨਾਂ ਤੋਂ ਨਹੀਂ ਬੈਠੇ ਗਿਆ।
ਕਿਹੜਿਆਂ ਤੋਂ?
ਆਹ ਇਹਦਾ ਮਰ ਜਾਣਗੇ ਲੜ ਲੜ ਕੇ।
ਨਹੀਂ ਨਹੀਂ, ਜਾਲ ਜਾਲ ਢਾਂਗੀ ਤੇ।
ਆ ਬਹਿ ਆ ਇਹ ਵੀ ਉੱਡੇ ਆ ਹਨਾ। ਜਿਹੜਾ ਰਤਾ
ਹਾਂ,
ਫੜੀ ਇਹ ਆਲਾ ਡੱਕ ਨਾ ਕੋਈ ਚੀਜ਼ ਨਾ ਡੱਕ
ਛਤਰੀ ਦੇ ਨੈਟ ਤੇ ਉਤਰਦਾ ਸੀਗਾ ਥੱਲੇ ਕਾਲਕਾਂਤਰਾ।
ਹੈ।
ਹਾਂ,
ਚੱਲ ਨੱਟ ਤੇ ਹੀ ਆ ਕੇ ਬਹਿ ਜੀ, ਬੈਠੇ ਤਾਂ ਸਹੀ ਸਾਲਾ ਕਿਸੇ
ਉਹ ਸਸਤ ਜਿਹਾ ਉੱਥੇ ਕੰਧ ਤੇ ਬੈਠਾ ਵਾ,
ਉਹਦੀ ਚੁੰਝ ਲੱਥੂਗੀ।
ਔਖਾ
ਹੂੰ।
ਆ ਬੈਠੀ ਜਾਂਦਾ ਕਾਲਕਾਂਤ। ਹਿਲਾ ਦੇ ਹੁਣ।
ਓਏ ਭੈਣ ਦੀ ਕਿੱਡੀ ਢੀਠ ਆ ਕਬੂਤਰੀ ਦੀ। ਹੱਟ। ਉਹ ਨਾ ਟੱਪ ਜੇ ਇਹ ਚੱਲ।
ਬਹਿ ਗਿਆ ਬਹਿ ਗਿਆ ਬਹਿ ਗਿਆ,
ਬਹਿ ਗਿਆ।
ਆ ਆ ਗਿਆ, ਹਿਲਾ ਦੇ ਇੱਕ ਵਾਰੀ, ਆ ਗਿਆ। ਦੇਖਿਆ, ਤੈਨੂੰ ਕਿਹਾ ਸੀ ਨਾ ਨੈਟ ਤੇ ਆਉਂਦਾ।
ਹੂੰ, ਆ ਜਾਂਦਾ ਮਜ਼ਾ ਨਹੀਂ।
ਇਹਨੂੰ ਵੀ ਬਾਹ ਲੈਨੇ ਆ। ਹਿਲਾ ਦੇ ਹਿਲਾ ਦੇ ਹਿਲਾ ਦੇ। ਬਰੀਕੀ ਆ ਕਾਲਕਾਂਤਰਾ ਇਹ। ਆਹ ਦੇਖੋ ਲੈ, ਚਿੱਟੀਆਂ ਅੱਖਾਂ ਦਾ।
ਕਿੱਧਰ ਗਿਆ?
ਕਿੱਧਰ ਗਿਆ? ਆ ਵੀ ਆ ਗਿਆ।
ਚੱਲ ਬਈ,
ਹਾਂ
ਤਿੰਨ ਹੈਲੀਕਾਪਟਰ, ਲਖੀਰਾਂ ਵਾਲਾ ਤੇ ਹੈਲੀਕਾਪਟਰ ਤੇ ਲਾਲ ਚੀਨਾ।
ਕੀ ਹਾਂ, ਤਿੰਨ ਦੇ ਤਿੰਨ ਹੀ ਬਾਹਰ ਆ।
ਹਾਂ ਬਾਇਓ ਬਾਇਓ ਟੱਕੇ ਆ ਤਾਂ ਜੰਮ ਹੀ ਗਿਆ ਇੱਥੇ ਚੁੰਝ ਜੀ ਵਾਲਾ,
ਉਹ ਤੇ ਕਿਹੜਾ ਬਹਿ ਗਿਆ
ਉਹਦਾ ਝਾਲਰ ਵਾਲਾ ਲਾਲ ਚੀਨਾ। ਆਹ ਤਿੰਨ ਸੀਰੀਅਸ ਕੰਡੀਸ਼ਨ ਚ ਆ। ਇੱਕ ਦੀ ਨੀਲੀ ਤਾਂ ਅੱਖ ਆ ਤੇ ਉਹ ਉੱਡ ਕੇ ਆਈ ਆ ਚਿੱਟੀ ਜੀ, ਜੇ ਲਾਲ ਜਿਹਾ ਰੰਗ ਲੱਗਿਆ, ਤੇ ਉਹਨੂੰ ਪਰਲੇ ਨੂੰ ਉਹਦੀ ਵੀ ਅੱਖ ਆ ਹਨਾ, ਖੱਟੀਆਂ ਵਾਲੇ ਦੀ। ਤੇ ਆਹ ਸੁਸਤ ਜਿਹਾ ਬੈਠਾ ਵਾ। ਲਓ ਵੀ ਬਾਈ, ਪਾਪਾ ਹੱਥੀ ਦੇਣ ਲੱਗ ਗਿਆ ਦਾਣੇ, ਕਿਉਂਕਿ ਆਪ ਕਣਕ ਖਾਂਦਾ ਤੇ ਹੁਣ ਮੇਰੇ ਹਿਸਾਬ ਨਾਲ ਪ੍ਰਣ ਲੈ ਲਿਆ ਸੀ ਵੀ ਹਫ਼ਤਾ ਰੋਟੀ ਨਹੀਂ ਖਾਣੀ, ਭੁੱਖ ਹੜਤਾਲ ਤੇ ਸੀਗਾ, ਤਾਂ ਹੀ ਸੁੱਕ ਗਿਆ।
ਤਨੇ ਜੇ ਫੇਰ ਤੈਨੂੰ ਖਵਾ ਦਿਆਂਗਾ ਕਾਕੇ।
ਹਾਂ ਕੀਰਾਂ ਤੇਰਾ ਢਿੱਡ ਫੁੱਲ ਕਰਤਾ, ਬਾਕੀ ਤੈਨੂੰ ਸ਼ਾਮੀ।
ਹੋਰ ਭਿਉਂ ਦਿੰਦੇ ਆ।
ਲਓ ਮਿੱਤਰੋ, ਮੈਂ ਤੇ ਪਾਪਾ ਛਤਰੀ ਦਾ ਕੱਪੜਾ ਲੈਣ ਆਇਆ। ਰੰਗ ਦੇਖੋ ਇੱਧਰ ਸਲੀਨ ਦੇ, ਆਪਾਂ ਵੀ ਇੱਥੋਂ ਹੀ ਲੈ ਕੇ ਗਏ ਸੀ। ਇੱਧਰ ਦੇਖੋ। ਹਾਂ ਸਹੀ ਹੈ ਇਹ।
ਉਹੋ ਜਿਹਾ ਹੀ ਆ।
ਹਾਂ ਜਿਹੜਾ ਮੈਂ ਲੈ ਕੇ ਗਿਆ ਉਹੀ, ਇਹਦੇ ਫਿੱਟ ਤਾਂ ਨਹੀਂ ਛੇਤੀ ਇਹ।
ਨਹੀਂ ਨਹੀਂ, ਆਪਣੀ ਛਤਰੀ ਨਾਲ ਦਾ ਹੀ ਆ।
ਹਾਂ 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 ਕੱਪੜਾ ਤਾਂ ਉਹੀ ਆ, ਬਾਕੀ ਮਾੜਾ ਮੋਟਾ ਹੋਰ ਮੈਚ ਕਰਨਾ ਹੋਰ ਕਰ ਲਾ।
ਹੋਰ
ਆਹ ਦੇਖੋ ਇੱਧਰ ਬਾਈ ਯਾਰ ਕਿੰਨੇ ਛਤਰੀਆਂ ਦੇ ਰੰਗ ਲੈ, ਸਾਰੇ ਨੀਲੇ, ਸੰਤਰੀ, ਡੱਬੀਆਂ ਵਾਲੇ, ਕਾਲੇ, ਚਿੱਟੇ।
ਕਿਉਂ ਆ ਕਿਵੇਂ
ਹਾਂ ਲਓ ਵੀ ਬਾਈ, ਇੱਧਰ ਕਹਿੰਦਾ ਕੈਮਰੇ 'ਚ, ਮੈਂ ਕਿਹਾ ਸਮਾਨ ਅਸੀਂ ਲੈ ਲਿਆ, ਛਤਰੀ ਦਾ ਕੱਪੜਾ ਤੇ ਕਬੂਤਰਾਂ ਦੀਆਂ ਦਵਾਈਆਂ।
ਹੈ?
ਹੁਣ ਚੱਲਦੇ ਆਂ ਆਪਾਂ ਘਰੇ, ਘਰੇ ਫਿਰ ਟੇਲਰ ਨੂੰ ਵੀ ਫੜਾ ਕੇ ਆਵਾਂਗੇ।
ਹਾਂ
ਪਹਿਲਾਂ ਜਾ ਕੇ ਕੱਪੜਾ ਮਿਲਣ ਲੱਗੇ ਛਤਰੀਆਂ ਤੇ ਆਉਂਦਾ ਕਿੰਨਾ। ਠੀਕ ਹੈ ਜੀ। ਆਹ ਦੇਖ ਲਓ ਟ੍ਰੈਫਿਕ ਲੈ। ਆਹ ਦੇ ਬਾਈ ਇਧਰ ਨਾ ਇੱਕ ਮੀਟ ਵਾਲੀਆਂ ਦੁਕਾਨਾਂ, ਇੱਥੇ ਵੀ ਕੱਲ ਮੈਂ ਮੁਰਗੀਆਂ ਪੁੱਛ ਕੇ ਗਿਆ ਸੀ ਪਰ ਮਿਲੀਆਂ ਨਹੀਂ ਗੀਆਂ।
ਹਾਂ ਬਾਈ, ਕਿਸ ਨੂੰ ਤੇ
ਲਓ ਵੀ ਬਾਈ ਦਵਾਈਆਂ ਤੁਹਾਨੂੰ ਦਿਖਾ ਦਿੰਨੇ, ਕੱਪੜਾ ਹੀ ਫੜਾ ਜਾਂਦਾ ਦਰਜੀ ਨੂੰ। ਇੱਕ ਤਾਂ ਲਿਆਂਦੀ ਲੈ ਬਾਵਨ, ਇੱਕ ਆਹ
ਤੈਨੂੰ ਸਹੀ ਆ।
ਹਾਈ ਟੈਕ, ਇੱਕ ਪੈਪਰਾਜੀਨ ਕਿਵੇਂ ਹਾਂ ਛੋਟੀ ਵੱਡੀ ਵੱਡੀ।
ਇਹ ਸੱਪ ਫਿਰਦੇ ਫਿਰਦੇ ਆ ਯਾਰ।
ਲਓ ਜੀ ਠੀਕ ਆ। ਤੇ ਇੱਕ ਟੈਰਾਮਾਈਸਿਨ ਦੀਆਂ ਗੋਲੀਆਂ,
ਤੇ ਕਿਹੜੇ ਕਿਹੜੇ ਬੈਠੇ ਭੂਰੇ ਜਿਹੇ, ਭੂਰਾ ਜਿਹਾ ਘਾਹ ਬੈਠਾ ਵਾ।
ਇਹ ਆਪਾਂ ਲਾ ਦਿੰਨੇ ਆ ਇੱਥੇ, ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਨਾਲੇ। ਆਹ ਦੇਖ ਲਓ। ਓਕੇ ਜੀ।
ਇੱਕ ਤਾਂ ਵੱਡਾ ਹੀ ਹੈ,
ਕਿਵੇਂ
ਇੱਕ ਤਾਂ ਵੱਡਾ ਹੀ ਹੈ, ਦੋ ਨਹੀਂ ਹੋਏ ਬੈਠੇ ਹੀ ਆ ਪੂਰੇ ਦੇ।
ਵੇਖ ਕੇ ਆਵਾਂ? ਲਓ ਬਾਈ, ਉਹ ਜਿਹੜਾ ਨਾ ਲਾਲ ਚੀਨਾ ਉਹ ਹੁਣੀ ਆਇਆ, ਜਿਹੜਾ ਸਵੇਰੇ ਉੱਡੇ ਸੀ ਨਾ ਤਿੰਨ ਚਾਰ ਬੱਚੇ, ਉਹਨਾਂ ਚੋਂ ਇੱਕ ਮੁੜਿਆ ਆ। ਵੀ ਅਸੀਂ ਬਾਜ਼ਾਰ ਗਏ ਸੀ ਨਾ ਜਦੋਂ ਦਵਾਈ ਦਵਾਈ ਲੈਣ, ਤੇ ਉਦੋਂ ਆ ਕੇ ਬਹਿ ਗਿਆ। ਆਹ ਬੈਠਾ ਇੱਧਰ ਛਤਰੀ ਤੇ ਸੀਗਾ, ਮੈਂ ਲਾ ਕੇ ਦੇਖਿਆ ਵਾ ਵੀ ਉਹੀ ਆ। ਆ ਵੀ ਉੱਡੂਗਾ ਉੱਡੂਗਾ ਉੱਡੂਗਾ, ਤੁਹਾਨੂੰ ਦਿਖਾਉਣਾ। ਇਹ ਆ ਦੇ, ਓਹੋ, ਇਹੀ ਸੀਗਾ ਪਾਪਾ
ਇਹ ਹੀ ਹੈ ਲਾਲ।
ਆਪਣਾ ਹੀ ਆਉਂਦਾ, ਰੰਗ ਤਾਂ ਆਪਣੇ ਲਾਇਆ ਵਾ।
ਉਹ ਹੀ ਆਪਣੇ ਵਾਲੇ ਦੋ ਬਗਲ ਵਾਲਾ
ਹਾਂ,
ਮੰਡੀ ਜਾਣਾ।
ਹੋਰ ਇਹਨੇ ਕਿੱਥੇ ਜਾਣਾ? ਆ ਜਾ ਆ ਜਾ, ਚੱਲ ਇਹਨੂੰ ਫੜ ਲੈਨੇ ਆਪਾਂ,
ਜਾ ਤੇ ਨਾ ਸਟਾਈ
ਛੱਡ ਲਾ ਫਿਰ।
ਬੈਠ ਪੀ ਲੈਂਦੇ ਪਰ
ਨੈਟ ਦਾ ਫਾਇਦਾ ਵੀ ਨੁਕਸਾਨ ਬਾਹਲਾ ਵਾ। ਮੈਂ ਕਿਹਾ ਫਾਇਦਾ ਵੀ ਨੁਕਸਾਨ ਬਾਹਲਾ ਵਾ।
ਹੂੰ ਆ ਮੇਰੇ ਫੜੇ ਨਹੀਂ ਜਾਂਦੇ ਹਨਾ।
ਇਹਦੀ ਵੀ ਅੱਖ ਸ਼ਾਖੇ ਦੀ ਮੜੀ ਜੀ ਆਵੇ ਲਾਲ ਹੋਈ ਪਈ ਆ। ਆਵੇ ਰਿਹਾ ਜਮਾ ਚੱਟਾ, ਇਹ ਆਵੇ ਮੇਰੇ ਵੱਲ ਦਾ, ਆਵੇ ਖੱਬੀ ਅੱਖ ਇਹਦੀ।
ਇਹਦੇ ਹੀ ਪਾ ਦਿਆਂਗੇ ਕੋਈ ਹੋਈ ਆ ਲਾਲ,
ਹਾਂ, ਆਹ ਦੇ ਆਹ ਦੇ ਪੂਰ ਕੋਈ ਲੈ ਆਵੇ ਰਿਹਾ, ਆਵੇ ਇਕੱਲਾ ਹੀ ਬੈਠਾ ਉਰਲੇ ਪਾਸੇ। ਆਹ ਦੇ ਮੇਰੇ ਵੱਲ ਦੀ ਅੱਖ ਇਹਦੀ, ਇਹ ਆਵੇ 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 ਆਵੇ।
ਇਹਦੇ ਹੀ ਪਾ ਦਿਆਂਗੇ ਅੱਜ। ਕੋਈ ਨਾ ਕੋਈ ਨਾ ਠਹਿਰ ਜਾ ਕਰ।
ਥੱਲੇ ਛੱਟ ਲੈ ਇਹਨੂੰ, ਆਏ ਮਾਰ ਕੇ ਜਾਲ ਜਾ ਥੱਲੇ ਛੱਟ ਲਾ, ਛੱਟ ਲਾ ਛੱਟ ਲਾ।
ਜਾਂ ਇੱਧਰ ਹੀ ਆ ਜਾਵੇ ਰੋੜ ਕੇ।
ਉਹ ਤੂੰ ਕੁੰਡੀ ਫਸਾ ਲਈ ਉਹ ਚ ਨੈਟ 'ਚ। ਛੱਟ ਲੈ ਛੱਟ ਲੈ ਫਿਰ ਹੈ ਫਿਰ ਆਵੇ ਇੱਧਰ ਹੀ ਛੱਟ ਦੇ, ਡਾਂਗ ਮਾਰ ਦੇ। ਹੋ ਬਹਿ ਗਿਆ ਬਈ ਕੰਧ ਤੇ ਕੈਮਰੇ ਉੱਤੇ। ਇਹ ਖੜ ਜਾ, ਲੋੜ ਹੀ ਨਹੀਂ, ਪਰ ਇੱਧਰ ਨਾ ਡਿੱਗ ਪਏ ਹਨਾ।
ਛਤਰੀ ਲਾ ਲਿਆ ਫਿਰ।
ਇਹਨੂੰ ਡਾਂਗ ਨਾਲ ਇੱਧਰ ਸੱਟ ਲਾ ਨਾ, ਗਲੀ 'ਚ ਡਿੱਗ ਪਊ ਵੱਧ ਤੋਂ ਵੱਧ। ਡਾਂਗ ਛੋਟੀ ਕਿਤੇ ਆਵੇ ਬਈ, ਇਹਨੇ ਇੱਥੇ ਆ ਜਾਣਾ ਜਾਲੀ ਜੁਲੀ ਤੇ ਮਗਰ ਉਹ ਇੱਧਰ ਨੂੰ ਮਾਰ ਇਹਨੂੰ। ਚਾ ਚੱਲ ਬਈ, ਤੂੰ ਤਾਂ ਹੋ ਗਈ ਬਰੀ।